ਬੁੜੀਆਂ ਦਾ ਕੰਮ ਨਿਬੇੜ ਦੇਣਾ, ਭਾਂਡੇ ਧੋਣ ਵਾਲੀ ਲੱਗੀ ਆਹ। ਵਿੱਚ ਹੀ ਸਾਰੇ ਭਾਂਡੇ ਪੈ ਜਾਣੇ ਆਂ ਵਿੱਚ, ਪਲੇਟਾਂ ਕੌਲੀਆਂ ਪੈਣ ਨੂੰ ਅੱਡ ਜਗ੍ਹਾ ਵਾ। ਉੱਪਰ ਗੈਸ ਆ। ਕਿੰਨੇ ਦੀ ਆ ਇਹ? ਦੋ ਸੌ ਨੱਬੇ ਦੀ ਆ ਇਹ। ਕੱਲੀ ਕੱਲੀ ਆਈਟਮ ਦਾ ਰੇਟ ਆਪਾਂ ਤੁਹਾਨੂੰ ਦਿਖਾਉਂਦੇ ਅੱਜ। ਜਿਹੜੇ ਬਲਬ ਲੱਗੇ ਆ, ਹਿਸਾਬ ਕਿਤਾਬ ਤੁਸੀਂ ਲਾਈ ਜਾਣਾ। ਸਾਢੇ ਤਿੰਨ ਜਿਹੜਾ ਐਰੋ ਦਾ ਲੱਗਿਆ ਹੋਇਆ ਬਲਬ, ਇਹ ਕਿੰਨੇ ਵਾਟ ਦਾ? ਇਹ ਪੰਦਰਾਂ ਵਾਟ ਦਾ। ਆਈਟਮਾਂ ਦੇਖ ਲਓ ਤੁਸੀਂ, ਰੇਟਾਂ ਦੀ ਗੁਣਾ ਤੁਸੀਂ ਕਰੀ ਜਾਇਓ। ਸੱਤ ਤਿੰਨ ਅੱਸੀ ਦਾ ਲੈ ਦੋ ਬਲਬ ਆ ਜਿਹੜੇ ਲੱਗੇ ਹੋਏ। ਇੱਧਰ ਆਹ ਜਿਹੜੇ ਆਪਾਂ ਨਿੱਕੇ ਨਿੱਕੇ ਪੇਚ ਆ, ਮੰਨ ਲਓ ਜਿਹੜੀਆਂ ਕੁੰਡੀਆਂ ਜਿਹੀਆਂ ਹੁੰਦੀਆਂ, ਜਿਵੇਂ ਡੇਢ ਡੇਢ ਐਰੋ ਦੀ ਲੱਗੀ ਆ ਆਹ, ਤੇ ਉਹਦੀ ਹੁਣ ਕਰ ਲਿਓ ਪੇਜ ਲਾ ਸਾਰਾ ਕੁਝ ਲੱਗੇ ਆ, ਹੈਮਰ ਹੁਮਰ ਲੱਗੇ ਆ ਹਨਾ, ਸਾਰੇ ਲੱਗੇ ਹੋਏ ਆ। ਆਹ ਜਿਵੇਂ ਜਮੂਰ ਜਿਹਾ ਵਾ ਸਾਢੇ ਛੇ ਦਾ। ਤੇ ਆਹ ਮੇਖਾਂ ਦੇਖ ਲਓ ਲੈ, ਮੇਖਾਂ ਲੱਗੀਆਂ ਡੇਢ ਦੀਆਂ, ਇੱਕ ਤੀਹ ਦੀਆਂ। ਕਿੰਨੀਆਂ ਮੇਖਾਂ ਆਉਣਗੀਆਂ ਵਿੱਚ? ਇੱਕ ਸੌ ਸੱਤਰ ਆ। ਇਹ 'ਚ ਪਚਾਨਵੇਂ ਆ ਜਿਹੜੀਆਂ ਸਿਲਵਰ ਕਲਰ ਦੀਆਂ, ਦੂਜੀਆਂ ਇੱਕ ਤੀਹ ਦੀਆਂ, ਅੱਸੀ ਆ, ਅਠਾਰਾਂ ਐਮ ਐਮ ਦੀਆਂ। ਸਮਾਨ ਸਾਰਾ ਹੀ ਆ ਤੇ ਰੇਟ ਵੇਖ ਲਓ ਤੁਸੀਂ। ਚੌਂਤੀ ਦਾ ਆਹ ਜਿਹੜਾ ਗ੍ਰਾਈਂਡਰ ਆ, ਚੌਂਤੀ ਐਰੋ ਦਾ। ਕਿੰਨੇ ਦੇ ਪਲੱਗ? ਪਲੱਗ ਹੈਗੇ ਆ ਦਸਾਂ ਦਾ, ਸਣੇ ਤਾਰ ਸਣੇ ਆਹ ਦਸਾਂ ਦਾ ਇਹ। ਤੇ ਆਹ ਹੈਗਾ ਪਲੱਗ ਸ਼ੂ ਵਾਲਾ ਤਿੰਨ ਦਾ, ਤਿੰਨ ਐਰੋ ਦਾ ਇਹ। ਤੇ ਆਹ ਜਿਹੜੇ ਸਿੰਗਲ ਹੈਗੇ ਆ ਪੇਚਾਂ ਵਾਲੇ, ਇੱਕ ਇੱਕ ਐਰੋ ਦੇ ਆ ਇਹ। ਇੱਕ ਐਰੋ ਦੇ ਮੰਨ ਲਓ ਤੁਸੀਂ ਨੱਬੇ ਦੇ ਹਿਸਾਬ ਨਾਲ ਕਰੀ ਚੱਲੋ ਗੁਣਾ, ਕਿੰਨੇ ਦੇ ਮਹਿੰਗਾਈ ਹੀ ਦਿਖਾਉਣੀ ਤੁਹਾਨੂੰ ਆਪਾਂ। ਹੋਰ ਕਿਹੜੀ ਆਈਟਮ ਦਾ ਰੇਟ ਪੁੱਛਣਾ ਦੱਸੀ ਚੱਲਿਓ ਤੁਸੀਂ। ਆਹ ਰੱਸੇ ਰੁੱਸੇ ਹੀ ਮਿਲਦੇ ਆ ਸਾਰਾ ਕੁਛ ਆਵੇ। ਇਹਨਾਂ ਦਾ ਹੀ ਦੱਸਿਆ ਕਿੰਨੇ ਰੁਪਈਏ ਮੀਟਰ ਆ। ਗਿੱਟੀਆਂ ਇੱਕ ਦੀਆਂ ਅੱਸੀ ਪੀਸ। ਆਹ ਤਾਰਾਂ ਪਈਆਂ ਲੈ, ਸਮਾਨ ਸਾਰਾ ਹੀ ਮਿਲਦਾ। ਮਸ਼ੀਨਾਂ ਜਿਹੜੀਆਂ ਦਾੜ੍ਹੀ ਕੱਟਣ ਵਾਲੀਆਂ ਬਾਈ ਦੀ ਆ। ਆਹ ਇਕੱਲੇ ਟ੍ਰਿਮਰ ਜੇ ਆ, ਸੱਤ ਸੱਤ ਐਰੋ ਦੇ ਆ ਇਹ। ਇੱਧਰ ਮਹਿੰਗੀਆਂ ਵੀ ਹੈਗੀਆਂ ਆ ਵੀ, ਜਿਵੇਂ ਬਵੰਜਾ ਦੀ ਆ, ਅੱਸੀਆਂ ਦੀ ਆ, ਆਹ ਮਹਿੰਗੀਆਂ ਵੀ ਹੈਗੀਆਂ ਇੱਧਰ। ਬਾਕੀ ਐਲ ਸੀ ਡੀ ਰੇਟ ਸਾਰਿਆਂ ਦੇ ਲਾਏ ਹੋਏ ਆ। ਐਲ ਸੀ ਡੀਆਂ ਜਿਹੜੀਆਂ ਹੈਗੀਆਂ, ਕੰਪਨੀਆਂ ਤਾਂ ਇਹਨਾਂ ਦੀਆਂ ਲੋਕਲ ਹੀ ਹੋਣਗੀਆਂ। ਇੱਕ ਸੌ ਪਚਾਸੀ ਦੀ ਆ ਆਹ, ਆਹ ਚੱਲੀ ਜਾਂਦੀ ਆ ਵੇ, ਛਿਆਹਠ ਐਰੋ ਦੀ ਆ, ਛਿਆਹਠ ਨੱਬੇ ਸਤਾਹਠ ਐਰੋ ਦੀ ਆ ਆਹ। ਤੇ ਜਿਹੜੀ ਵੱਡੀ ਆ ਉਹ ਤਿੰਨ ਸੌ ਪਝੱਤਰਾਂ ਦੀ, ਚਾਰ ਸੌ ਦੀ ਆ, ਉਹ ਤਿੰਨ ਸੌ ਪਝੱਤਰਾਂ ਦੀ ਆ, ਆਫਰ ਲੱਗੀ ਹੋਈ ਆ।
ਤੇ ਜਿਹੜੇ ਆਪਣੇ ਆਹ ਜਿਵੇਂ ਡਾਟਾ ਕੇਬਲ ਆ ਜਾਂਦੀਆਂ, ਸਾਢੇ ਤਿੰਨ ਦੀ ਆਹ, ਸਾਢੇ ਤਿੰਨ ਤਿੰਨ ਦੀ ਲੱਗੀ ਆ। ਜਿਹੜੀ ਸਿੰਗਲ ਆ ਢਾਈ ਦੀ ਆ। ਜਿਹੜੇ ਅਡਾਪਟਰ ਆ ਚਾਰਜ ਕਰਨ ਵਾਲੇ ਫੋਨ ਦਸ ਦਸ ਦੇ ਲੱਗੇ ਆ, ਆਹ ਸਾਢੇ ਚਾਰ ਦਾ ਵਾ। ਤੇ ਬਾਕੀ ਜਿਹੜੇ ਕਾਫੀ ਆਈਟਮਾਂ ਹੈਗੀਆਂ ਇੱਥੇ, ਕੀ ਰੇਟ ਸਾਰੀਆਂ ਦੇ? ਹੈੱਡਫੋਨ ਆ ਇੱਧਰ, ਜਿਹੜੇ ਏਅਰਪੋਰਟ ਹੁੰਦੇ ਆ ਆਪਣੇ ਛੱਬੀ ਦੇ ਗਿਆਰਾਂ ਦੇ ਲੱਗੇ ਆ। ਤੇ ਪਾਵਰ ਬੈਂਕ ਜਿਹੜੀਆਂ ਲੱਗੀਆਂ ਉਹ ਅੱਠ ਐਰੋ ਦੀ ਲੱਗੀ ਆ ਤੇ ਇੱਕ ਹਜ਼ਾਰ ਐਮ ਪੀ ਦੀ ਹੈਗੀ ਆ, ਵੀਹ ਐਰੋ ਦੀ ਆ, ਵੀਹ ਹਜ਼ਾਰ ਦੀ ਐਮ ਏ ਐਚ ਦੀ ਜਿਹੜੀ ਆ। ਹੋਰ ਕਿਸੇ ਚੀਜ਼ ਦਾ ਰੇਟ?
ਤਿੰਨ ਸਵਾ ਤਿੰਨ ਤਿੰਨ ਵਜੇ ਦੋ ਵਜੇ ਦੋ ਘੰਟੇ
ਅੱਛਾ, ਆਹ ਕੀ ਘਰ ਘੁਰ ਜੇ ਵੀ ਲਾਏ ਪਏ ਲੱਕੜ ਦੇ ਸਾਰੇ।
ਇਹਨਾਂ ਨੇ ਤਿਆਰ ਹੋ ਗਿਆ ਕੰਪਨੀ ਦਾ।
ਲੈ ਐਵੇਂ ਨਿੱਕੇ ਨਿੱਕੇ ਜਿਹੇ ਘਰ ਘੁਰ ਜੇ ਲਾਏ ਪਏ, ਜਗ੍ਹਾ ਖਾਲੀ ਹੋਊਗੀ, ਬਣਾ ਬਣਾ ਕੇ ਲਾਤੇ ਇਹਨਾਂ ਨੇ ਕਿ ਨਹੀਂ? ਇੱਧਰ ਸਾਰਾ ਕਮਰਿਆਂ ਦੀ ਸਜਾਵਟ ਵਾਲਾ।